ਸੀ ਐਸਐਲਏ ਕਮਾਲਪੁਰ ਚੁੰਕੀ ਆ ਸਨਪੁਰ ਚੁੰਕੀ ਵੀ ਕਹਿੰਦੇ ਨੂੰ ਜੀ ਰਾਵੀ ਦਰਿਆ ਦੇ ਕੰਢੇ ਤੇ ਖੜੇ ਹੈ ਤੇ ਸਭ ਲੋਕ ਐਨਡੀਐਮ ਅਸਰ ਦਾ ਥੋੜਾ ਅੱਗੇ ਜਾ ਕੇ ਕੁੰਨਿਆ ਆ ਜਾਂਦਾ ਫਿਰ ਗਰਦਾਸ ਤੋਂ ਸ਼ੁਰੂ ਹੋ ਜਾਂਦਾ ਅਸੀਂ ਦੇਖਣ ਆਏ ਸੀਗੇ ਇੱਥੇ ਪਿਛਲੀ ਵਾਰ ਸਾਨੂੰ ਪ੍ਰੋਬਲਮ ਆਈ ਕਿ ਪਾਣੀ ਚੜ ਗਿਆ ਸੀ ਜਦੋਂ ਉਹ ਵੀ ਦਰਿਆ ਦੇ ਵਿੱਚ ਪਾਣੀ ਆਇਆ ਸੀ ਸੋ ਮੈਂ ਦੇਖਣ ਆਇਆ ਸੀਗਾ ਕਿ ਇਹਦਾ ਕੋਈ ਕੰਮ ਰੈਂਦਾ ਤਾਂ ਨਹੀਂਗਾ ਜੀ ਸੋ ਲਗਭਗ ਤਾਂ ਠੀਕ ਹੈ ਥੋੜਾ ਜਿਹਾ ਇੱਕ ਥਾਂ ਤੇ ਖਰਾਬ ਹੈ ਉਹ ਮੈਂ ਇਹਨਾਂ ਨੂੰ ਕਿਹਾ ਕਿ ਉਹ ਜਲਦੀ ਠੀਕ ਕਰ ਦਿਓ ਪਾਣੀ ਹੋ ਤਾਂ ਪਹਿਲਾਂ ਪਹਿਲਾਂ ਆਪਣਾ ਕੋਈ ਨੁਕਸਾਨ ਨਾ ਹੋ ਸੋ ਅਸੀਂ ਬਿਲਕੁਲ ਚਾਹੁੰਦੇ ਆ ਕਿ ਸੀਐਮ ਸਾਹਿਬ ਨੇ ਸਾਡੀ ਡਿਊਟੀ ਦਾ ਆਈਐਸਾ ਦੇ ਬਸ ਸਾਰੇ ਐਮਐਲਏ ਐਮਪੀਸ ਸਾਰੇ ਮਿਨਿਸਟਰ ਜਾ ਰਹੇ ਆ ਆਪਣੇ ਹਲਕੇ 'ਚ ਕਿ ਹਰਾਂ ਦਾ ਅਗਾਉਂ ਜਿਹੜਾ ਪ੍ਰਬੰਧ ਕੀਤਾ ਜਾਵੇ ਜਿੱਥੇ ਕਿਤੇ ਕਮੀ ਆ ਉਹ ਹੁਣੇ ਦੂਰ ਕਰ ਲਈ ਜਾਵੇ ਮੁੜ ਕੇ ਫਿਰ ਦੇਣਾ ਉਹ ਓਖਾਂ ਦਾ ਸਮਾਜ ਸਾਰੇ ਜਿਹੜੇ ਆਪਣੇ ਬਦਿਆਵਾਂ ਵਾਲੇ ਮਹਿਕਮਾ ਉਹਦੇ ਸਾਹਦੇ ਚੀਫ ਸਾਹਿਬ ਨੂੰ ਐਕਸੀਲ ਸਾਹਿਬ ਯੂਨੀਵਰਸਿਟੀ ਉਹ ਸਾਰਿਆਂ ਨੂੰ ਲੈ ਕੇ ਉਹਦਾ ਥੋੜਾ ਜਿਹਾ ਕੰਮ ਤੈਦਾ ਅਸੀਂ ਦੋ ਚਾਰ ਦਿਨ ਦੇ ਵਿੱਚ ਇੱਕ ਕਰ ਦਾਂਗੇ ਸੋ ਕੋਈ ਵੀ ਕਿ ਕਿਸਾਨ ਦੀ ਫਸਲ ਜਾਂ ਕਿਸ ਪਿੰਡ ਦਾ ਜਾਨਵਾਲ ਦਾ ਨੁਕਸਾਨ ਨਹੀਂ ਹੋਣਾ ਜੇ ਪਹਿਲਾਂ ਤੇ ਮਾਦਾ ਸੱਚੇ ਬਾਚ ਚੱਕ ਪਹਿਲਾਂ ਖੂਜੇ ਕਿਤੇ ਪਾਣੀ ਆਇਆ ਵੀ ਕਿ ਅਸੀਂ ਪਿਛਲੇ ਸਾਲ ਵੀ ਬਹੁਤ ਵਧੀਆ ਪ੍ਰਬੰਧ ਕੀਤੇ ਸੀ ਤੇ ਐਤਕਾ ਵੀ ਆਹੀ ਵਧੀਆ ਪ੍ਰਬੰਧ ਕਰਕੇ ਕਿਸੇ ਦਾ ਕਿਸੇ ਕਿਸ ਦਾ ਕੋਈ ਨੁਕਸਾਨ ਨਹੀਂ ਹੁੰਦਾ ਪਰਮੰਤਰੀ ਸਾਹਿਬ ਜੀ ਕਿਦਾ ਕੋ तकरीबन ਜਦੋਂ ਵੀ ਪਾਣੀ ਆਉਂਦਾ ਤੇ ਉਸ ਤੋਂ ਬਾਅਦ ਸਰਕਾਰਾਂ ਦੇ ਨੁਮਾਇੰਦੇ ਆਣ ਕੇ ਇੱਥੇ ਚਾਈਦੇ ਲੈਣਾ ਇਹ ਤੁਸੀਂ ਪਹਿਲਾਂ ਪਹੁੰਚੇ ਹੋ ਅੱਜ ਕਿਸਾਨਾਂ ਨਾਲ ਵੀ ਮਿਲੇ ਹੋ ਕਿੱਦਾਂ ਦੀ ਰਾਹ ਦਿੱਤੀ ਕਿਸਾਨਾਂ ਨੂੰ ਨਹੀਂ ਨਹੀਂ ਰਾਹ ਦਿੱਤੀ ਆਪਾਂ ਵੇਖੋ ਆ ਪਹਿਲਾਂ ਬੜਾ ਹੈ ਜਿੱਥੇ ਆਪਾਂ ਖੜੇ ਆਪਾਂ ਕੋ ਉਧਾਂ ਨਹੀਂ ਹੁੰਦੇ ਆਪਾਂ ਉਹ ਨਹੀਂ ਹੈਗੇ ਢੇੜਾ ਮਾਰ ਕੇ ਚਲੇਗੇ ਆਪਾਂ ਸਮੱਸਿਆ ਦਾ ਹੱਲ ਕਰਦੇ ਆ ਪਿਛਲੀਆਂ ਦੇ ਇੱਥੇ ਸਭ ਪੁੱਟ ਗਿਆ ਜੀ ਢੁੱੜ ਗਿਆ ਆ ਸਾਰਾ ਹੀ 6 ਮਹੀਨੇ ਲਾ ਕੇ ਉਹ ਠੀਕ ਕੀਤਾ ਪਰ ਉਹ ਥੋੜਾ ਰਹਿ ਗਿਆ ਇਹਨਾਂ ਦੇ ਮੈਨੂੰ ਦੱਸਿਆ ਕਿ ਕੋਈ ਬਲਸਟਰ ਦੀ ਵਿੱਚ ਪ੍ਰੋਬਲਮ ਆ ਗਈ। ਉਹ ਵੀ ਕਰਾ ਦਿੰਦਾ ਮੈਂ ਅੱਜ ਬੰਤੀ ਸਾਹਿਬ ਨਾਲ ਗੱਲ ਕਰਕੇ ਉਹ ਕਰਾ ਕੇ ਦਿੰਨ ਪੈਸੇ ਬੰਦੂ ਵੀ ਹੋ ਜਾਊਗਾ। ਛੋ ਅਸੀਂ ਕੋਈ ਮੁਖਾਵੇ ਲਈ ਨਹੀਂ ਹੁੰਦੇ ਸੀ ਤੇ ਸਾਡਾ ਹਲਕਾ ਸਾਡਾ ਸਾਡਾ ਸਾਡੇ ਪਿੰਡ ਦੇ ਤੇ ਆਪਾਂ ਚਾਹੁੰਦੇ ਦੀ ਕਿ ਇਹ ਨਾਲ ਦੇ ਕੇ ਬਸਦੀਕ ਦਾ ਜਿਹੜਾ ਕੋਈ 1 ਰੁਪਈਆ ਦਾ ਵੀ ਨਕਸਾ ਦਿਓ ਕਿ ਸਾਡਾ ਕੀ ਇਰਸਾਨ ਜਿਹੜੇ ਆਪਣੀ ਜ਼ਰੂਰਤ ਲਈ ਨਾ ਤੁਸੀਆਂ ਨੂੰ ਵਰਤ ਲੈਂਦੇ ਨੇ, ਘੋਰ ਲੈਂਦੇ ਨੇ ਉਹਨਾਂ ਨੂੰ ਵੀ ਫੀਲ ਕਰਨੀ ਚਾਹੀਦੀ। ਨਹੀਂ ਨਹੀਂ ਉਹਨਾਂ ਨੂੰ ਸਭ ਨੂੰ ਪੀਲ ਆ ਦੇਖੋ ਤੁਸੀ ਵਗੈਰਾ ਇਹ ਬੰਨੋਂ ਤਿੰਦੂ ਪਲੀਜ਼ ਬਿਲਕੁਲ ਮਿੱਟੀ ਨੂੰ ਨਾ ਛੇੜਨਾ ਕਿਉਂਕਿ ਮੁੜ ਕੇ ਪਿੰਡਾਂ ਦਾ ਹੀ ਨੁਕਸਾਨ ਹੋਣਾ ਜਦੋਂ ਤੁਸੀਂ ਬੰਨ ਟੁੱਟ ਗਿਆ ਤੇ ਤੁਸੀਂ ਸਮਝੋ ਕਿ ਆਪਾਂ ਕੰਮ ਖਰਾਬ ਹੋ ਗਿਆ ਫਿਰ ਪਾਣੀ ਮੁੜ ਕੇ ਡੱਕਣਾ 2-3 ਦਿਨ ਲੱਗ ਜਾਂਦੇ ਪਾਣੀ ਡੱਕਣ ਦੇ 2-3 ਦਿਨਾਂ ਦਾ ਫਿਰ ਸਮਝੋ ਕਿ ਕੰਮ ਹੋ ਜਾਂਦਾ ਲੋਕਾਂ ਦਾ ਸੋ ਸਾਨੂੰ ਬੇਨਤੀ ਹੈ ਕਿ ਭਰਾ ਤੁਸੀਂ ਬੰਨ ਜਿਹੜੇ ਅਸੀਂ ਮਜ਼ਬੂਤ ਕਰ ਰਹੇ ਹਾਂ ਮੈਂ ਤਾਂ ਕਈ ਥਾਵਾਂ ਦੇ ਅੱਗੇ ਟਾਈਮ ਬਾਤੀਆਂ ਪੱਕੇ ਕਰਦੇ ਇਸੇ ਕਰਕੇ ਉਹਦੇ ਇਹ ਜਲਦੀ ਹੋਣ ਮਤਲਬ ਜਿਹੜਾ ਅਸੀਂ ਤੁਹਾਨੂੰ ਮੈਂ ਦੱਸਿਆ ਉੱਥੇ ਵੀ ਜਿਹੜਾ ਸਾਡਾ ਤੁਸੀਂ ਬੰਨ ਜਿਹੜਾ ਉਹ ਸ਼ੁਰੂ ਹੋ ਜਾਂਦਾ ਅਸੀਂ ਪੱਕੀ ਰੋੜ ਜਰੀ ਬਣਾ ਦਏ ਤੋਂ ਮੇਰੇ ਸਾਰੇ ਕਿਸਾਨਾਂ ਨੂੰ ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਉਹ ਸਰਕਾਰ ਦਾ ਸਹਿਯੋਗ ਕਰਨ ਉਹਨਾਂ ਦੇ ਭਲ ਵਾਸਤੇ ਉਹਨਾਂ ਵਾਸਤੇ ਆ ਕਿ ਕਿਹੇ ਵੀ ਤੁਸੀਂ ਬੰਦ ਕਰੋ ਕਿੱਲੋ ਵੀ ਮਿੱਟੀ ਜੜੀ ਉਹਨਾਂ ਹੱਥਾਂ ਦਾ